ਇਹ ਇੱਥੇ ਜਿਹੜੀ ਹੈ ਵਿਆਹ ਤੋਂ ਪਹਿਲਾਂ ਚੋਟੀ ਹੁੰਦੀ ਹੈ ਬੱਚਿਆਂ ਦੀ ਆ, ਕਲੀਆਂ 'ਚ ਹੁੰਦੀ ਆ ਜੇ ਤੇਰਾਂ ਸਾਲ, ਪੰਦਰਾਂ ਸਾਲ, ਸਤਾਰਾਂ ਸਾਲ, ਤੇ ਸ਼ਨੀਵਾਰ ਇੱਥੇ ਚੋਟੀ ਹੁੰਦੀ ਆ। ਤੇ ਚੋਟੀ ਹੋਣ ਤੋਂ ਬਾਅਦ ਮਾਂ ਪਿਓ ਜਿਹੜੇ ਬੱਚਿਆਂ ਦਾ ਚਿਹਰਾ ਨਹੀਂ ਵੇਖਦੇ। ਸੋਮਵਾਰ ਜਿਹੜੇ ਇੱਥੇ ਬੱਚਿਆਂ ਦੇ ਮੁੰਡਨ ਹੁੰਦੇ ਆ ਤੇ ਮੰਗਲਵਾਰ ਜਿਹੜੇ ਇੱਥੇ ਬੱਚਿਆਂ ਨੂੰ ਜਨੇਊ ਪਾਇਆ ਜਾਂਦਾ ਤੇ ਵੀਰਵਾਰ ਜਿਹੜੀ ਉਹਨਾਂ ਦੀ ਜਿਹੜੀ ਕਾਰ ਆ ਉਹ ਖੁੱਲਦੀ ਆ। ਤੇ ਕਈ ਜਿਹੜੇ ਇੱਥੇ ਜਿੰਨਾ ਘਰ ਕੋਈ ਬਾਲ ਨਹੀਂ ਹੁੰਦਾ, ਕੁਛ ਹੁੰਦਾ, ਉੱਥੇ ਆ ਕੇ ਆਪਣੀ ਮੰਨਤ ਕਰਦੇ ਆ ਕਰਦੇ ਆ ਤੇ ਉਹਨਾਂ ਦੀ ਮੰਨਤਾਂ ਜਿਹੜੀ ਆ ਪੂਰੀ ਹੁੰਦੀ ਆ। ਇਹ ਜਿਹੜਾ ਸਾਲ ਦੇ ਮਾਘ ਦੇ ਮਹੀਨੇ ਮੰਦਿਰ ਖੁੱਲਦਾ ਜੇ, ਸੰਗਰਾਂਦ ਨੂੰ ਖੁੱਲਦਾ ਤੇ ਸੰਗਰਾਂਦ ਨੂੰ ਜਾ ਕੇ ਬੰਦ ਹੋ ਜਾਂਦਾ।
ਕੀ ਨਾਮ ਕੀ ਹੈਗਾ?
ਇਹ ਮੰਦਿਰ ਜਿਹੜਾ ਬਾਬਾ ਲਾਲੂ ਜਸਰਾਏ ਜੀ ਦਾ ਮੰਦਿਰ ਜੇ। ਹਾਂਜੀ, ਜਿਹੜਾ ਅੱਧਾ ਸਰੂਪ ਇਹਨਾਂ ਦਾ ਭੈਰੋਨਾਥ ਜੀ ਦਾ, ਅੱਧਾ ਬਜਰੰਗ ਬਲੀ ਦਾ ਸਰੂਪ ਹੈ ਜੀ।
ਗੁਰੂ ਨਗਰੀ ਦੇ ਵਿੱਚ ਤੁਸੀਂ ਕਈ ਧਰਮ ਸਥਾਨ ਵੇਖੇ ਹੋਣਗੇ, ਕਈ ਮੰਦਿਰ ਵੇਖੇ ਹੋਣਗੇ, ਗੁਰਦੁਆਰਾ ਸਾਹਿਬ ਵੇਖੇ ਹੋਣਗੇ, ਪਰ ਅੱਜ ਅਸੀਂ ਤੁਹਾਨੂੰ ਜਿਸ ਮੰਦਿਰ ਦੇ ਵਿੱਚ ਲੈ ਕੇ ਆਏ ਹਾਂ, ਉੱਥੇ ਜੋ ਹੈ ਅ, ਕਿ ਨੌਜਵਾਨਾਂ ਦੀ ਜਿਹੜੀਆਂ ਚੋਟੀਆਂ ਲਾਈਆਂ ਜਾਂਦੀਆਂ ਨੇ, ਤਾਂ ਸਾਲ ਦੇ ਵਿੱਚ ਇੱਕ ਵਾਰ ਜੋ ਇਹ ਮੰਦਿਰ ਖੁੱਲ੍ਹਦਾ, ਤਾਂ ਜਿਹੜੇ ਮਹੀਨੇ ਮੰਦਿਰ ਖੁੱਲ੍ਹਦਾ ਤੇ ਸਾਰੀ ਡਿਟੇਲ ਜਾਣਕਾਰੀ ਜੋ ਤੁਹਾਡੇ ਨਾਲ ਸਾਂਝੀ ਕਰਨ ਵਾਸਤੇ ਸਾਡੇ ਨਾਲ ਇੱਥੇ ਅ, ਜੋ ਸੁਨੀਲ ਜੀ ਮੌਜੂਦ ਹੈਗੇ ਨੇ, ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਦੇ ਹਾਂ। ਤਾਂ ਅ, ਸਭ ਤੋਂ ਪਹਿਲਾਂ ਜੀ ਅ, ਮੰਦਿਰ ਅ, ਦਾ ਜੋ ਇਤਿਹਾਸ ਆ ਉਹ ਜ਼ਰੂਰ ਜਾਣੂ ਕਰਾਓ, ਜਿਹੜੇ ਦਰਸ਼ਕ ਵੇਖ ਰਹੇ ਉਹਨਾਂ ਨੂੰ ਵੀ ਸ- ਪਤਾ ਲੱਗ ਸਕੇ।
ਜੈ ਬਾਬਾ ਲਾਲੂ ਜਸਰਾਏ ਜੀ। ਇਹ ਇੱਥੇ ਜਿਹੜੀ ਹੈ ਵਿਆਹ ਤੋਂ ਪਹਿਲਾਂ ਚੋਟੀ ਹੁੰਦੀ ਹੈ ਬੱਚਿਆਂ ਦੀ ਆ, ਕਲੀਆਂ 'ਚ ਹੁੰਦੀ ਆ ਜੇ ਤੇਰਾਂ ਸਾਲ, ਪੰਦਰਾਂ ਸਾਲ, ਸਤਾਰਾਂ ਸਾਲ, ਤੇ ਸ਼ਨੀਵਾਰ ਇੱਥੇ ਚੋਟੀ ਹੁੰਦੀ ਆ। ਤੇ ਚੋਟੀ ਹੋਣ ਤੋਂ ਬਾਅਦ ਮਾਂ ਪਿਓ ਜਿਹੜੇ ਬੱਚਿਆਂ ਦਾ ਚਿਹਰਾ ਨਹੀਂ ਵੇਖਦੇ। ਫਿਰ ਬੱਚਾ ਜਿਹੜਾ ਸਵੇਰੇ ਅਗਲੇ ਦਿਨ ਐਤਵਾਰ ਸੰਡੇ ਨੂੰ ਸਵੇਰੇ ਨਹਾਤੇ ਧੋਤੇ ਬਗੈਰ ਇੱਥੇ ਮੱਥਾ ਟੇਕਦਾ, ਆ ਕੇ ਉਹਦੀ ਪੂਜਾ ਹੁੰਦੀ ਆ, ਫਿਰ ਜਾ ਕੇ ਉਹ ਆਪਣੇ ਮਾਂ ਪਿਓ ਦੇ ਮੱਥੇ ਲੱਗਦਾ। ਸੋਮਵਾਰ ਜਿਹੜੇ ਇੱਥੇ ਬੱਚਿਆਂ ਦੇ ਮੁੰਡਨ ਹੁੰਦੇ ਆ ਤੇ ਮੰਗਲਵਾਰ ਜਿਹੜੇ ਇੱਥੇ ਬੱਚਿਆਂ ਨੂੰ ਜਨੇਊ ਪਾਇਆ ਜਾਂਦਾ ਤੇ ਵੀਰਵਾਰ ਜਿਹੜੀ ਉਹਨਾਂ ਦੀ ਜਿਹੜੀ ਕਾਰ ਆ ਉਹ ਖੁੱਲਦੀ ਆ। ਤੇ ਕਈ ਜਿਹੜੇ ਇੱਥੇ ਜਿੰਨਾ ਘਰ ਕੋਈ ਬਾਲ ਨਹੀਂ ਹੁੰਦਾ, ਕੁਛ ਹੁੰਦਾ, ਉੱਥੇ ਆ ਕੇ ਆਪਣੀ ਮੰਨਤ ਕਰਦੇ ਆ ਕਰਦੇ ਆ ਤੇ ਉਹਨਾਂ ਦੀ ਮੰਨਤਾਂ ਜਿਹੜੀ ਆ ਪੂਰੀ ਹੁੰਦੀ ਆ। ਜਿਹੜਾ ਬਾਬਾ ਜੀ ਦਾ ਜਨਮ ਸਥਾਨ ਆ ਉਹ ਹੀ ਆਪਣਾ ਪਾਕਿਸਤਾਨ 'ਚ ਦੀਪਾਲਪੁਰ 'ਚ ਆ, ਉੱਥੇ ਬਾਬਾ ਜੀ ਦਾ ਸਥਾਨ ਸੀ। ਉਸ ਤੋਂ ਬਾਅਦ ਸੰਤਾਲੀ ਤੋਂ ਬਾਅਦ, ਵੰਡ ਤੋਂ ਬਾਅਦ ਇੱਥੇ ਜਿਹੜਾ ਇਹ ਮੰਦਿਰ ਖੁੱਲਿਆ।
ਜੇਕਰ ਗੱਲ ਕਰ ਲਈਏ ਤਾਂ ਕਿੰਨੇ ਕੁ ਵੱਡੇ ਪੱਧਰ ਦੇ ਉੱਤੇ ਜਦੋਂ ਸੰਗਤ ਵੀ ਇਹ ਕਹਿ ਲਈਏ ਕਿ ਜਦੋਂ ਲੋਕ ਆਉਂਦੇ ਨੇ, ਬੱਚੇ ਲੈ ਕੇ ਆਉਂਦੇ ਨੇ, ਜਦੋਂ ਚੋਟੀ ਲੱਥਦੀ, ਮੇਨ ਕਾਰਨ ਕੀ, ਕਿਉਂ ਇਹ ਇਹ ਇਤਿਹਾਸ ਜ਼ਰੂਰ ਜਾਣੂ ਕਰੋ, ਚੋਟੀ ਕਿਉਂ ਲਾਈ ਜਾਂਦੀ ਆ, ਕਿ ਇਸ ਦਾ ਕੀ ਇਤਿਹਾਸ ਕੀ ਹੈਗਾ ਪੂਰਾ, ਇਸ ਗੱਲ ਤੇ ਵੀ ਜ਼ਰੂਰ ਪੱਖ ਰੱਖੋ।
ਬਾਬਾ ਜੀ ਦਾ ਜਿਹੜਾ ਇਤਿਹਾਸ ਹੈ, ਬਾਬਾ ਜੀ ਜਿਹੜੇ ਇਹਨਾਂ ਦੇ ਮਾਤਾ ਪਿਤਾ ਜੀ ਸੀ, ਇਹਨਾਂ ਘਰ ਕੋਈ ਔਲਾਦ ਨਹੀਂ ਸੀ ਤੇ ਇਹਨਾਂ ਦੇ ਜਿਹੜੇ ਕੁਲ ਪੁਰੋਹਿਤ ਸੀ ਬਾਬਾ, ਉਹਨਾਂ ਦਾ ਨਾਂ ਹੀ ਲਾਲੂ। ਉਹਨਾਂ ਨੇ ਇੱਕ ਪੈਰ ਤੇ ਖੜੇ ਹੋ ਕੇ ਮਾਤਾ ਚੰਡੀ ਮਾਤਾ ਦੀ ਜਿਹੜੀ ਉਹਨਾਂ ਨੇ ਤਪੱਸਿਆ ਕੀਤੀ ਆ, ਜਿੱਥੋਂ ਮਾਤਾ ਨੇ ਪ੍ਰਸੰਨ ਹੋ ਕੇ ਉਹਨਾਂ ਨੂੰ ਵਰਦਾਨ ਦਿੱਤਾ ਕਿ ਇਹਨਾਂ ਘਰ ਔਲਾਦ ਹੋਏਗੀ, ਲੇਕਿਨ ਬੱਚੇ ਨੂੰ ਕੁਝ ਕਹਿਣਾ ਨਹੀਂਗਾ, ਮਾਰਨਾ ਕੁੱਟਣਾ ਨਹੀਂ। ਤੇ ਇੰਝ ਹੀ ਬੱਚਾ ਸੱਤ ਅੱਠ ਸਾਲਾਂ ਦਾ ਹੋ ਗਿਆ ਤੇ ਬੱਚਾ ਜਿਹੜਾ ਸ਼ਰਾਰਤਾਂ ਕਰਨ ਲੱਗ ਗਿਆ। ਜਿਹੜੇ ਉੱਥੇ ਆਂਢ ਗੁਆਂਢ ਸੀ, ਉਹ ਸਾਰੇ ਲਾਂਭਾ ਲੈ ਕੇ ਆਉਂਦੇ ਸੀ ਉਹਨਾਂ ਦੇ ਮਾਤਾ ਜੀ ਕੋਲ ਤੇ ਮਾਤਾ ਜੀ ਬੜੇ ਪਰੇਸ਼ਾਨ ਹੋ ਜਾਂਦੇ ਸੀ, ਜਿਸ ਤਰ੍ਹਾਂ ਮਾਂ ਪਰੇਸ਼ਾਨ ਹੋ ਜਾਂਦੀ ਆ। ਤੇ ਬਾਬਾ ਜੀ ਖਾਨੇ ਬੈਠੇ ਸੀ, ਨਾਲ ਦੇ ਉਹਨੂੰ ਲਾਂਭਾ ਲੈ ਕੇ ਆਏ ਤੇ ਉਹਨਾਂ ਨੇ ਮਾਤਾ ਜੀ ਨੇ ਕਿਹਾ, ਜਾ ਗਰਕ ਹੋਈਆ। ਬਾਬਾ ਜੀ ਨੇ ਕੀ ਕਿਹਾ ਹੈ ਮਾਤਾ ਜੀ? ਕਹਿੰਦੇ ਜਾ ਗਰਕ ਹੋਈਆ। ਫਿਰ ਹਾਂਜੀ ਮਾਤਾ ਜੀ ਕੀ ਕਿਹਾ ਉਹਨੇ? ਜਾ ਗਰਕ ਹੋਈਆ। ਐਨੀ ਕਹਿਣ ਦੀ ਦੇਰ ਸੀ ਤੇ ਆਲਣਾ ਫਟ ਗਿਆ ਤੇ ਬਾਬਾ ਜੀ ਉਹ 'ਚ ਸਮਾਣਾ ਸ਼ੁਰੂ ਹੋ ਗਏ। ਤੇ ਮਾਤਾ ਦੌੜੀ ਦੌੜੀ ਗਈ, ਨੂੰ ਯਾਦ ਆ ਗਈ ਬਾਬਾ ਜੀ ਦੀ ਗੱਲ ਕਿ ਇਹਨਾਂ ਨੂੰ ਕੁਛ ਨਹੀਂ ਕਹਿਣਾ। ਉਹ ਦੌੜੀ ਦੌੜੀ ਗਈ ਤੇ ਉਹਦੇ ਹੱਥ 'ਚ ਮਾਤਾ ਦੇ ਹੱਥ 'ਚ ਚੋਟੀ ਆਈ। ਉਸ ਤੋਂ ਬਾਅਦ ਜਿਹੜੇ ਆ ਇੱਥੇ ਜੇ ਖੱਤਰੀ ਆ, ਉਹ ਬਾਬਾ ਜੀ ਨੂੰ ਆਪਣੀ ਚੋਟੀ ਸਮਰਪਿਤ ਕਰਦੇ ਆ।
ਇਸ ਦੇ ਨਾਲ ਨਾਲ ਕਿਸ ਤਰੀਕੇ ਦੇ ਨਾਲ, ਕਿਉਂਕਿ ਕਿਹਾ ਜਾਂਦਾ ਮੰਦਿਰ ਦਾ ਦਰਵਾਜ਼ਾ ਜੋ ਆ ਬੰਦ ਕਰ ਦਿੱਤਾ ਜਾਂਦਾ ਜਦੋਂ ਮੁੰਡੇ ਨੂੰ ਅੰਦਰ ਬੁਲਾਇਆ ਜਾਂਦਾ, ਚੋਟੀ ਲਾਈ ਜਾਂਦੀ ਜਦੋਂ?
ਜਿਹੜੀ ਚੋਟੀ ਸ਼ਨੀਵਾਰ ਜਿਹੜੀ ਆ ਸਾਢੇ ਅੱਠ ਵਜੇ, ਅੱਠ ਸਾਢੇ ਅੱਠ ਵਜੇ ਆਵਾਜ਼ ਪੈਣੀ ਸ਼ੁਰੂ ਹੋ ਜਾਂਦੀ ਆ, ਅੰਦਰ ਮੰਦਰ ਬੰਦ ਹੋ ਜਾਂਦਾ। ਬੱਚਾ ਜਿਹਦੀ ਚੋਟੀ ਹੁੰਦੀ ਆ ਉਹ ਅੰਦਰ ਆਉਂਦਾ, ਉਹਦੇ ਚੋਟੀ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਉਹਨੂੰ ਸ਼ੋਲ ਪਾ ਕੇ ਮੰਦਰ ਚੋਂ ਕੱਢਿਆ ਜਾਂਦਾ ਤੇ ਫਿਰ ਜਾ ਕੇ ਉਹਦੇ ਮਾਤਾ ਪਿਤਾ ਇਹਨਾਂ ਸ਼ਕਲ ਨਹੀਂ ਦੇਖਣੀ ਹੁੰਦੀ। ਅਗਲੇ ਦਿਨ ਉਹ ਸਵੇਰੇ ਇੱਥੇ ਨਹਾਤੇ ਧੋਤੇ ਬਗੈਰ, ਬੁਰਸ਼ ਕੀਤੇ ਬਗੈਰ ਸਵੇਰੇ ਇੱਥੇ ਆਉਂਦਾ, ਉਹਦੀ ਪੂਜਾ ਹੁੰਦੀ ਆ, ਫਿਰ ਜਾ ਕੇ ਉਹ ਮਾਂ ਪਿਓ ਦੇ ਮੱਥੇ ਲੱਗਦਾ।
ਜੇਕਰ ਗੱਲ ਕਰ ਲਈਏ ਸਾਲ 'ਚ ਕਿਹੜੇ ਮਹੀਨੇ ਦੇ ਵਿੱਚ ਇਹ ਮੰਦਿਰ ਜਿਹੜਾ ਖੁੱਲਦਾ?
ਇਹ ਜਿਹੜਾ ਸਾਲ ਦੇ ਮਾਘ ਦੇ ਮਹੀਨੇ ਮੰਦਿਰ ਖੁੱਲਦਾ, ਜੇ ਸੰਗਰਾਂਦ ਨੂੰ ਖੁੱਲਦਾ ਤੇ ਸੰਗਰਾਂਦ ਨੂੰ ਜਾ ਕੇ ਬੰਦ ਹੋ ਜਾਂਦਾ।
ਉਸ ਤੋਂ ਬਾਅਦ ਫਿਰ ਸਾਲ ਬਾਅਦ ਜਾ ਕੇ ਵਾਰੀ ਆਉਂਦੀ ਹੈ।
ਹਾਂਜੀ ਜੀ, ਫਿਰ ਸਾਲ ਬਾਅਦ ਜਾ ਕੇ ਵਾਰੀ ਆਉਂਦੀ ਹੈ, ਲੇਕਿਨ ਵਿੱਚ ਉਹਦੇ ਵਿੱਚ ਦੋ ਦਿਨ ਬਾਬਾ ਜੀ ਦਾ ਮਹੋਤਸਵ ਚੱਲਦਾ, ਅਗਸਤ ਦੇ ਮਹੀਨੇ ਆਉਂਦਾ ਤੇ ਉਹਦੇ ਵਿੱਚ ਇੱਕ ਦਿਨ ਬਾਬਾ ਜੀ ਦੀ ਜਿਹੜੀ ਜਦੋਂ ਸਮਾਏ ਸੀ ਤੇ ਉਸ ਤੋਂ ਅਗਲੇ ਦਿਨ ਉਹਨਾਂ ਦਾ ਜਨਮ ਦਿਨ ਉਤਸਵ ਹੁੰਦਾ ਤੇ ਉਹ ਦੋ ਦਿਨ ਮੰਦਿਰ ਖੁੱਲਦਾ।
ਇਹ ਜੋ ਮੰਦਿਰ ਦਾ ਨਾਮ ਕੀ ਹੈਗਾ, ਅਗਰ ਕਿਉਂਕਿ ਜਿਹੜੇ ਵੀ ਦਰਸ਼ਕ ਦੇਖੋ ਵੀ ਜਾਣ ਸਕਣ, ਕੀ ਨਾਮ ਕੀ ਹੈਗਾ?
ਇਹ ਮੰਦਿਰ ਜਿਹੜਾ ਬਾਬਾ ਲਾਲੂ ਜਸਰਾਜ ਜੀ ਦਾ ਮੰਦਿਰ ਜੀ। ਹਾਂਜੀ, ਜਿਹੜਾ ਅੱਧਾ ਸਰੂਪ ਇਹਨਾਂ ਦਾ ਭੈਰੋਨਾਥ ਜੀ ਦਾ, ਅੱਧਾ ਬਜਰੰਗ ਬਲੀ ਦਾ ਸਰੂਪ ਹੈ ਜੀ।
ਜੀ ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਮੰਦਿਰ ਦੀਆਂ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਹਾਂ ਤੇ ਨਾਲ ਦੀ ਨਾਲ ਇੱਕ ਤੁਹਾਡੇ ਨਾਲ ਤਸਵੀਰੇ ਵੀ ਸਾਂਝੀ ਕਰ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਦੋਂ ਚੋਟੀ ਲੱਥਦੀ ਆ ਤਾਂ ਇਹ ਜੋ ਤੁਸੀਂ ਮੰਦਿਰ ਦਾ ਜੋ ਤੁਸੀਂ ਦਰਵਾਜ਼ਾ ਵੇਖ ਰਹੇ ਹੋ, ਇਹ ਇਸ ਦਰਵਾਜ਼ੇ ਨੂੰ ਜੋ ਬੰਦ ਕਰ ਦਿੱਤਾ ਜਾਂਦਾ ਤਾਂ ਉਸ ਤੋਂ ਬਾਅਦ ਜਦੋਂ ਜੋ ਨੌਜਵਾਨ ਹੁੰਦਾ ਜਾਂ ਕਹਿ ਸਕਦੇ ਜਿਨ੍ਹਾਂ ਦੀ ਚੋਟੀ ਲੱਥਦੀ ਆ ਤਾਂ ਉਹਨਾਂ ਵੱਲੋਂ ਜਿਹੜਾ ਇੱਥੋਂ ਸ਼ਾਲ ਨਾਲ ਢੱਕ ਕੇ ਉਹਨਾਂ ਨੂੰ ਲੈ ਕੇ ਜਾਇਆ ਜਾਂਦਾ ਹੈ, ਕਿਉਂਕਿ ਇਹ ਪਹਿਲਾ ਮੰਦਿਰ ਇਹੋ ਜਿਹਾ ਹੈਗਾ ਜਿਸ ਦੇ ਵਿੱਚ ਖਾਸ ਤੌਰ ਦੇ ਉੱਤੇ ਮੱਥਾ ਟੇਕ ਕੇ ਚੋਟੀ ਲਵਾ ਕੇ ਜੋ ਆਪਣੇ ਮਾਪਿਓ ਦੀ ਸ਼ਕਲ ਨਹੀਂ ਵੇਖੀ ਜਾਂਦੀ।
ਤਾਂ ਇਹ ਖਾਸ ਤੌਰ ਦੇ ਉੱਤੇ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸ਼੍ਰੀ amritsar ਸਾਹਿਬ ਦੇ ਵਿੱਚ, ਖਾਸ ਤੌਰ ਤੇ ਇਹ ਜੋ ਇਹ ਵੀ ਇੱਕ ਇਤਿਹਾਸ ਜੋ ਕਿਤੇ ਨਾ ਕਿਤੇ ਅ, ਜੋ ਕਹਿ ਸਕਦੇ ਹਾਂ ਕਿ ਸਨਾਤਨ ਧਰਮ ਦੇ ਨਾਲ ਜੁੜਿਆ। ਤਾਂ ਇਸ ਦੇ ਨਾਲ ਨਾਲ ਖਾਸ ਤੌਰ ਦੇ ਉੱਤੇ ਜਦੋਂ ਅ, ਕਾਫੀ ਜ਼ਿਆਦਾ ਜੋ ਨੌਜਵਾਨ ਹੁੰਦੇ ਨੇ ਤਾਂ ਇੱਕ ਇੱਕ ਕਰਕੇ ਜੋ ਸਾਲ ਦੇ ਵਿੱਚ ਜੋ ਇਸ ਮਹੀਨੇ ਦੇ ਵਿੱਚ ਜੋ ਮੰਦਿਰ ਖੁੱਲਦਾ ਹੈ, ਤਾਂ ਇੱਕ ਇੱਕ ਕਰਕੇ ਇੱਥੇ ਆ ਕੇ ਜੋ ਆਪਣੀਆਂ ਚੋਟੀਆਂ ਲਥਾਉਂਦੇ ਨੇ। ਤਾਂ ਇਸ ਨੂੰ ਵੀ ਜੋ ਕਿਤੇ ਨਾ ਕਿਤੇ ਅ, ਕਹਿ ਸਕਦੇ ਹਾਂ ਕਿ ਸਨਾਤਨ ਧਰਮ ਦਾ ਬਹੁਤ ਵੱਡਾ ਹਿੱਸਾ ਜੋ ਇਸ ਮੰਦਿਰ ਨੂੰ ਵੀ ਮੰਨਿਆ ਜਾਂਦਾ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ amritsar ਸਾਹਿਬ।
ਮੇਰਾ ਨਾਮ ਪ੍ਰਦੀਪ ਕਪੂਰ। ਅੱਜ ਮੇਰੇ ਬੇਟੇ ਦੀ ਚੋਟੀ ਲੱਥੀ ਹੈ ਔਰ ਬਹੁਤ ਹੀ ਖੁਸ਼ੀ ਹੈ। ਬਾਬਾ ਲਾ- ਲਾਲੂ ਜਸਰਾਜ ਦੇ ਦਰਬਾਰ ਤੇ ਅਸੀਂ ਆਏ ਆ ਔਰ ਅਸੀਂ ਸਾਡੇ ਅਸੀਂ ਬਹੁਤ ਹੀ ਕਿਸਮਤ ਵਾਲੇ ਸਮਝਦੇ ਹਾਂ ਆਪਣੇ ਆਪ ਨੂੰ ਕਿ ਸਾਡੀ ਬੜੀ ਦੇਰ ਦੀ ਮਨੋਕਾਮਨਾ ਸੀ ਕਿ ਸਾਡਾ ਬੇਟੇ ਦੀ ਚੋਟੀ ਲੱਥੇ ਔਰ ਜਿਹੜਾ ਸੀ ਅਸੀਂ ਬੜੇ ਖ- ਖੁਸ਼ੀ ਦੇ ਨਾਲ ਸਾਰਾ ਪਰਿਵਾਰ ਇਸੇ ਸ਼ਾਮਿਲ ਹੋਇਆ ਹੈ। ਅਸੀਂ ਇਹ ਚਾਹੁੰਦੇ ਹਾਂ ਕਿ ਇਹ ਪਰੰਪਰਾ ਚੱਲਦੀ ਰਹੇ ਔਰ ਦਿਨਾਂ ਬਾਅਦ ਦਿਨ ਦੁਗਣੀ ਰਾਤ ਚੁਗਣੀ ਬਾਬਾ ਜੀ ਦੀ ਅਹ, ਜੈ ਜੈਕਾਰ ਹੁੰਦਾ ਰਵੇ। ਅਸੀਂ ਸਾਡੀ ਦਿਲ ਦੀ ਇਹੀ ਤਮ- ਇਹ ਪੂਰੇ ਸਾਲ ਦੇ ਬਾਅਦ ਮੰਦਿਰ ਖੁੱਲਦਾ ਹੈ ਇੱਕ ਫਿਰ ਜ- ਮਾਘ ਦੇ ਮਹੀਨੇ, ਉਦੋਂ ਹੀ ਚੋਟੀ ਉਤਰਦੀ ਹੈ ਔਰ ਲੋਕ ਆ ਸਾਡੀ ਮਨੋਕਾਮਨਾ ਪੂਰੀ ਹੋ ਗਈ ਹੈ। ਉਹ ਝੋਲੀਆਂ ਭਰ ਗਈਆਂ। ਬਾਬਾ ਸਭ ਦੀ ਝੋਲੀਆਂ ਭਰੇ, ਸਭ ਦੀ ਰੁਕੇ ਕੰਮ ਸਭ ਦੇ ਖੁੱਲਣ, ਤਾਂ ਸਾਡੀ ਇਹੀ ਅਰਦਾਸ ਹੈ ਬਾਬਾ ਦੇ ਉੱਤੇ। ਜੈਕਾਰਾ ਬਾਬਾ ਲਾਲੂ ਜਸਰਾਜ ਦਾ, ਬੋਲ ਸਾਂਚੇ ਦਰਬਾਰ ਕੀ ਜੈ।
ਹਾਂਜੀ, ਨਮਰਤਾ ਕਪੂਰ। ਹਾਂਜੀ ਹਾਂਜੀ, ਅੱਜ ਮੇਰੇ ਬੇਟੇ ਦੀ ਚੋਟੀ ਲੱਥੀ ਹੈ ਇੱਥੇ ਬਾਬਾ ਜੀ ਦੇ ਦਰਬਾਰ ਤੇ। ਹਾਂਜੀ ਹਾਂਜੀ, ਬਹੁਤ ਦੇਰ ਦੀ ਸੀ ਵੀ, ਕਾਫੀ ਵੀ ਸੋਚਦੇ ਸੀ ਵੀ ਲ- ਲੱਥੇਗੀ ਚੋਟੀ। ਬਸ ਚੋਟੀ ਲੱਥਣ ਤੋਂ ਬਾਅਦ ਹੀ ਸ਼ੁਭ ਕੰਮ ਹੁੰਦੇ, ਵਿਆਹ ਵਗੈਰਾ ਦਾ ਹੋਏ ਨਾ, ਚੋਟੀ ਲੱਥਣ ਦੇ ਬਾਅਦ ਹੀ ਹੁੰਦਾ ਫਿਰ। ਹਾਂਜੀ, ਬਹੁਤ ਖੁਸ਼ੀ।